ਬੌਸ।
ਹੋ ਮੈਨੂੰ ਨਾ ਬੁਲਾਈਂ ਹੁਣ, ਹਟ ਪਰਾਂ ਚੱਲ ਵੇ। ਤੜਕੇ ਦੀ ਬੈਠੀ ਤੇਰੀ ਵੇਟ ਕਰੀ ਜਾਨੀ ਆ, ਹਜੇ ਕਹਿੰਦਾ ਕੀ ਹੋ ਗਿਆ? ਹੁਣ ਸੁਣ ਲੈ। ਹੋ ਬਿੰਦ ਝੱਟ ਹੋਇਆ, ਦੱਸ ਆ ਕਿਹੜੀ ਗੱਲ ਵੇ। ਹੋ ਮੈਨੂੰ ਨਾ ਬੁਲਾਈਂ ਹੁਣ, ਹਟ ਪਰਾਂ ਚੱਲ ਵੇ। ਉੱਲੂ ਵਾਂਗੂ ਬੈਠੀ ਤੇਰੀ ਕਰੀ ਜਾਵਾਂ ਵੇਟ। 5 ਘੰਟੇ ਲੇਟ ਪੂਰਾ। ਹਾਂ, 5 ਘੰਟੇ ਲੇਟ, ਤੂੰ ਤਾਂ 5 ਘੰਟੇ ਲੇਟ ਵੇ।
ਉਹ ਮੈਂ ਦੱਸਦਾ ਕਾਹਤੋਂ ਲੇਟ ਹੋ ਗਿਆ। ਉਹ ਪਿੰਡੋਂ ਸ਼ਹਿਰ ਤੱਕ ਪੂਰਾ ਲੱਗਿਆ ਸੀ ਜਾਮ ਨੀ। ਉਹ ਦੱਸ ਤੇਰਾ ਕਰਦਾ ਕੀ ਮੀਤ ਗੁਰਨਾਮ ਨੀ।
ਝੂਠ ਵੇਖ ਬੋਲੀ ਜਾਂਦਾ, ਝੂਠ।
ਕੀ ਹੋ ਗਿਆ?
ਕਿੰਨੇ ਬੋਲਦੇ ਹੋ?
ਹੁਣ ਚੱਲਣਗੇ ਕਿਵੇਂ ਕਰਨੀ ਹੈ? ਤਰੀਕਾ ਮੇਰੇ ਕੋਲ ਹੋਰ ਵੀ ਹੈਗਾ।
ਦੱਸ, ਕਿਹੜਾ ਤਰੀਕਾ ਤੇਰੇ ਕੋਲ?
ਬਾਬਾ ਜੀ ਨੇ ਜੁੱਤੀ ਥੱਲੇ ਲਾ ਜਾਓ। ਉਹ ਪਿੰਡੋਂ ਸ਼ਹਿਰ ਤੱਕ ਪੂਰਾ ਲੱਗਿਆ ਸੀ ਜਾਮ ਨੀ। ਆ ਦੱਸ ਤੇਰਾ ਕਰਦਾ ਕੀ ਮੀਤ ਗੁਰਨਾਮ ਨੀ। ਸੀ ਘਰੋਂ ਤਾਂ ਮੈਂ ਛੇਤੀ ਬੰਨ ਭਰਨਾ ਆ ਗਿਆ, ਪਰ ਵੜੇ ਜਦੋਂ ਸ਼ਹਿਰ ਮੂਹਰੇ ਧਰਨਾ ਆ ਗਿਆ। ਨੀ ਵੜੇ ਜਦੋਂ ਸ਼ਹਿਰ ਮੂਹਰੇ, ਆ ਜਾ, ਵੜੇ ਜਦੋਂ ਸ਼ਹਿਰ।
ਬਿੰਦ ਝੱਟ ਹੋਇਆ, ਦੱਸ ਆ ਕਿਹੜੀ ਗੱਲ ਵੇ। ਮੈਨੂੰ ਨਾ ਬੁਲਾਈਂ ਹੁਣ, ਹਟ ਪਰਾਂ ਚੱਲ ਵੇ। ਬਿੰਦ ਝੱਟ ਹੋਇਆ, ਦੱਸ ਆ ਕਿਹੜੀ ਗੱਲ ਵੇ। ਮੈਨੂੰ ਨਾ ਬੁਲਾਈਂ ਹੁਣ, ਹਟ ਪਰਾਂ ਚੱਲ ਵੇ। ਉੱਲੂ ਵਾਂਗੂ ਬੈਠੀ ਤੇਰੀ ਕਰੀ ਜਾਵਾਂ ਵੇਟ, ਉੱਲੂ ਵਾਂਗੂ ਬੈਠੀ ਤੇਰੀ ਕਰੀ ਜਾਵਾਂ ਵੇਟ। 5 ਘੰਟੇ ਲੇਟ ਪੂਰਾ। 5 ਘੰਟੇ ਲੇਟ ਵੇ ਤੂੰ, 5 ਘੰਟੇ ਲੇਟ ਵੇ, 5 ਘੰਟੇ ਲੇਟ ਪੂਰਾ, 5 ਘੰਟੇ ਲੇਟ ਵੇ।
ਉਹ ਪਿੰਡੋਂ ਸ਼ਹਿਰ ਤੱਕ ਪੂਰਾ ਲੱਗਿਆ ਸੀ ਜਾਮ ਨੀ। ਉਹ ਦੱਸ ਤੇਰਾ ਕਰਦਾ ਕੀ ਮੀਤ ਗੁਰਨਾਮ ਨੀ। ਪਿੰਡੋਂ ਸ਼ਹਿਰ ਤੱਕ ਪੂਰਾ ਲੱਗਿਆ ਸੀ ਜਾਮ ਨੀ। ਦੱਸ ਤੇਰਾ ਕਰਦਾ ਕੀ ਮੀਤ ਗੁਰਨਾਮ ਨੀ। ਸੀ ਘਰੋਂ ਤਾਂ ਮੈਂ ਛੇਤੀ ਬੰਨ ਭਰਨਾ ਆ ਗਿਆ, ਘਰੋਂ ਤਾਂ ਮੈਂ ਛੇਤੀ ਬੰਨ ਭਰਨਾ ਆ ਗਿਆ। ਵੜੇ ਜਦੋਂ ਸ਼ਹਿਰ ਮੂਹਰੇ, ਆ ਵੜੇ ਜਦੋਂ ਸ਼ਹਿਰ ਮੂਹਰੇ, ਵੜੇ ਜਦੋਂ ਸ਼ਹਿਰ ਮੂਹਰੇ ਧਰਨਾ ਆ ਗਿਆ, ਵੜੇ ਜਦੋਂ ਸ਼ਹਿਰ ਮੂਹਰੇ ਧਰਨਾ।
ਆ ਗਿਆ, ਵੜੇ ਜਦੋਂ ਸ਼ਹਿਰ ਮੂਹਰੇ ਧਰਨਾ ਆ ਗਿਆ।
ਰਾਹ ਹੋਰ ਵੀ ਆਉਂਦੇ ਸੀ, ਰਾਹ ਹੋਰ ਵੀ ਆਉਂਦੇ, ਦੱਸਦੀ ਤੈਨੂੰ ਕਿਹੜੇ ਰਾਹ ਆਉਂਦੇ।
ਕਿਹੜੇ ਆਉਂਦੇ ਪਏ ਨੇ ਆ? ਕਿਹੜੇ ਆਉਣ ਡਏ ਯਾਰ?
ਆ ਢਿੱਲਵਾਂ ਸਰਾਵਾਂ ਜੈਤੋ ਆਉਂਦਾ ਚੰਦ ਭਾਣ ਵੇ, ਨਾਲੇ ਆਹ ਬਚ ਜਾਂਦਾ ਹੋਣੋਂ ਨੁਕਸਾਨ ਵੇ। ਆ ਢਿੱਲਵਾਂ ਸਰਾਵਾਂ ਜੈਤੋ ਆਉਂਦਾ ਚੰਦ ਭਾਣ ਵੇ, ਨਾਲੇ ਆਹ ਬਚ ਜਾਂਦਾ ਹੋਣੋਂ ਨੁਕਸਾਨ ਵੇ। ਢਿੱਲਵਾਂ ਸਰਾਵਾਂ ਜੈਤੋ ਆਉਂਦਾ ਚੰਦ ਭਾਣ ਵੇ, ਨਾਲੇ ਆਹ ਬਚ ਜਾਂਦਾ ਹੋਣੋਂ ਨੁਕਸਾਨ ਵੇ। ਨਾਲੇ ਜਿਹੜੀ ਗੱਡੀ ਤੇ ਮਰਾਈ ਫਿਰੇ ਫੇਕ। ਹੁਣ ਇੱਧਰ ਉੱਧਰ ਝਾਕਦਾ ਹੈ, ਨੁਕਸਾਨ ਤਾਂ ਕਰਕੇ ਆ ਗਿਆ ਨਾ। ਨਾਲੇ ਜਿਹੜੀ ਗੱਡੀ ਤੇ ਮਰਾਈ ਫਿਰੇ ਫੇਕ। 5 ਘੰਟੇ ਲੇਟ ਪੂਰਾ, 5 ਘੰਟੇ ਲੇਟ ਪੂਰਾ, 5 ਘੰਟੇ ਲੇਟ ਵੇ, 5 ਘੰਟੇ ਲੇਟ ਪੂਰਾ, 5 ਘੰਟੇ ਲੇਟ ਵੇ, 5 ਘੰਟੇ ਲੇਟ ਪੂਰਾ, 5 ਘੰਟੇ ਲੇਟ ਵੇ।
ਇਹ ਢਲਵਾਂ ਸਰਾਵਾਂ ਢਲਵਾਂ ਛਾਵਾਂ ਡਿਆ ਡਿਆ ਕਿਆ ਕਰਨ ਡਿਆ, ਕਿੱਧਰ ਆਉਣ ਡਿਆ? ਕਹਿੰਦੀ ਤੂੰ ਇੱਧਰ ਕੀ ਫੜਨ ਗਿਆ ਸੀਗਾ ਕੋਟਕਪੂਰੇ? ਆਂਦੀ ਤੂੰ ਆਉਂਦਾ ਢਲਵਾਂ ਸਰਾਵਾਂ ਜੈਤੋ ਚੰਦ ਭਾਨ ਆ ਜਾਂਦਾ, ਚੰਦ ਭਾਨ ਗੋਨਿਆਣਾ ਬਠਿੰਡਾ ਮੈਨੂੰ ਲੈ ਜਾਂਦਾ। ਭਲਾ ਉਹ ਕੀ ਕਹਿੰਦਾ? ਨੀ ਵੜੇ ਜਦੋਂ ਚੰਦ ਭਾਨ ਹੋਰ ਚੰਦ ਚੜ੍ਹ ਗਿਆ, ਨੀ ਵੜੇ ਜਦੋਂ ਚੰਦ ਭਾਨ ਹੋਰ ਚੰਦ ਚੜ੍ਹ ਗਿਆ, ਉੱਥੇ ਇੱਟਾਂ ਰੋੜੇ ਚੱਲਦੇ ਮੈਂ ਵੇਖ ਕੇ ਖੜ੍ਹ ਗਿਆ। ਉੱਥੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਪ੍ਰਸ਼ਾਸਨ ਦੀ ਟੱਕਰ ਹੋ ਗਈ।
ਨਾ ਤੂੰ ਠੇਕਾ ਲੈ ਲਿਆ ਇੱਟਾਂ ਰੋੜੇ ਵੇਖਣ ਦਾ?
ਉਹ ਸੜਕ ਰੋਕੀ ਬੈਠੇ ਸੀ ਜਦੋਂ ਧਰਨਾ ਲੱਗਾ ਸੀ। ਮੈਂ ਕਿਹਾ ਚੰਦ ਭਾਨ ਵੜੇ ਜਦੋਂ ਹੋਰ ਚੰਦ ਚੜ੍ਹ ਗਿਆ, ਨੀ ਇੱਟਾਂ ਰੋੜੇ ਚੱਲਦੇ ਮੈਂ ਵੇਖ ਕੇ ਖੜ੍ਹ ਗਿਆ। ਉਹ ਕਰ ਸ਼ੁਕਰ ਭਜਾ ਕੇ ਗੱਡੀ ਵਰਨਾ ਆ ਗਿਆ, ਕਰ ਸ਼ੁਕਰ ਬਚਾ ਕੇ ਤੇਰੀ ਵਰਨਾ ਆ ਗਿਆ। ਨੀ ਵੜੇ ਗੋਨਿਆਣੇ ਮੂਹਰੇ, ਗੋਨਿਆਣੇ ਫੇਰ ਮੂਹਰੇ, ਤੀਜੀ ਵਾਰੀ ਫੇਰ ਵੱਲੋਂ ਧਰਨਾ ਆ ਗਿਆ। ਗੋਨਿਆਣੇ ਆਏ ਫੇਰ ਧਰਨਾ ਆ ਗਿਆ, ਤੀਜੀ ਵਾਰੀ ਫੇਰ ਵੱਲੋਂ ਧਰਨਾ ਆ ਗਿਆ।
ਇੱਧਰ ਆ, ਮੈਂ ਦੱਸਾਂ ਤੈਨੂੰ।
ਖਿੱਚ ਤੂੰ ਨਹੀਂ ਕਰਨੀ।
ਅੱਛਾ, ਇੰਨਾ ਡਰ ਹੈ ਮੇਰਾ?
ਏਦਾਂ ਹੀ ਏਦਾਂ।
ਇੰਨਾ ਡਰ ਹੈ ਮੇਰਾ ਤੇ ਟਾਈਮ ਨਾਲ ਆ ਜਾਂਦਾ ਫਿਰ।
ਮੇਰੇ ਤਾਂ ਭਲਾ ਦੋ ਬਣਾ ਲਓ, ਡਰ ਲੱਗਣਾ ਹੀ ਆ।
ਹਾਲੇ ਮੈਂ ਕੁਛ ਕਿਹਾ ਨਹੀਂ।
ਕਹਿ ਲਓ।
ਆ ਮੋਟਿਆ ਦਿਮਾਗ ਤੇ ਦਿਮਾਗ ਥੋੜਾ ਲਾ ਲੈਂਦਾ।
ਉਹ ਕੀ ਕਰਦਾ?
ਆ ਪਿੰਡੋਂ ਪਿੰਡੀ ਪਾ ਕੇ ਗੱਡੀ ਖਿੱਚ ਕੇ ਭਜਾ ਲੈਂਦਾ।
ਕੀ ਕਰਦਾ?
ਹੋ ਮੋਟਿਆ ਦਿਮਾਗ ਦੇ ਦਿਮਾਗ ਥੋੜਾ ਲਾ ਲੈਂਦਾ, ਪਿੰਡੋਂ ਪਿੰਡੀ ਪਾ ਕੇ ਗੱਡੀ ਖਿੱਚ ਕੇ ਭਜਾ ਲੈਂਦਾ, ਪਿੰਡੋਂ ਪਿੰਡੀ ਪਾ ਕੇ ਗੱਡੀ ਖਿੱਚ ਕੇ ਭਜਾ ਲੈਂਦਾ। ਤੂੰ ਨੀ ਕਿਸੇ ਕੰਮ ਦਾ, ਮੈਂ ਕਰਾਂ ਤੈਨੂੰ ਹੇਟ, ਤੂੰ ਨੀ ਕਿਸੇ ਕੰਮ ਦਾ, ਮੈਂ ਕਰਾਂ ਤੈਨੂੰ ਹੇਟ। 5 ਘੰਟੇ ਲੇਟ ਪੂਰਾ, 5 ਘੰਟੇ ਲੇਟ ਪੂਰਾ, 5 ਘੰਟੇ ਲੇਟ ਵੇ, 5 ਘੰਟੇ ਲੇਟ ਪੂਰਾ, 5 ਘੰਟੇ ਲੇਟ ਵੇ, 5 ਘੰਟੇ ਲੇਟ ਪੂਰਾ, 5 ਘੰਟੇ ਲੇਟ ਵੇ।
ਦਿਮਾਗ ਮੋਟਾ ਮੇਰਾ ਕਿਉਂ? ਕਹਿੰਦੇ ਦਿਲ ਮੋਟਾ ਹੋਣਾ ਚਾਹੀਦਾ, ਦਿਮਾਗ ਪਤਲਾ ਹੋਣਾ ਚਾਹੀਦਾ। ਜੇ ਕੰਮ ਉਲਟਾ ਹੋਵੇ ਫਿਰ ਉਲਟਾ ਹੋ ਜਾਂਦਾ। ਮੇਰਾ ਲੱਗਦਾ ਦਿਲ ਪਤਲਾ, ਮੇਰਾ ਦਿਮਾਗ ਤਾਂ ਸਹੀ ਹੈ। ਆ ਦਿਮਾਗ ਪਤਲਾ, ਦਿਲ ਮੋਟਾ ਹੈ। ਚਲੋ, ਕਹਿੰਦੀ ਮੋਟਿਆ ਦਿਮਾਗ ਦਾ ਦਿਮਾਗ ਭੋਰਾ ਲਾ ਲੈਂਦਾ ਵੇ, ਪਿੰਡੋਂ ਪਿੰਡੀ ਪਾ ਕੇ ਗੱਡੀ ਖਿੱਚ ਕੇ ਭਜਾ ਲੈਂਦਾ। ਮੈਨੂੰ ਨਾ ਬੁਲਾਵੀਂ, ਤੈਨੂੰ ਕਰਦੀ ਮੈਂ ਹੇਟ ਵੇ। ਲਓ, ਇਹਨੇ ਫੋਨ ਤੇ ਕਹਤਾ ਵੀ ਇੱਧਰ ਦੀ ਪਾ ਦੇ ਪਿੰਡ ਵਾਲੀ ਲਿੰਕ ਰੋਡ ਆਈ ਗਿਆ ਸੀ ਨਾ। ਮੈਂ ਪਾਤੀ ਗੱਡੀ ਲਿੰਕ ਰੋਡ। ਕੀ ਹੋਇਆ? ਉਹ ਲਿੰਕ ਰੋਡ ਪਾ ਲਈ ਗੱਡੀ, ਕਿਹੜੇ ਪਾਸੇ ਭੱਜਾਂ ਨੀ। ਮੈਂ ਲਿੰਕ ਰੋਡ ਪਾ ਲਈ ਗੱਡੀ, ਕਿਹੜੇ ਪਾਸੇ ਭੱਜਾਂ ਨੀ। ਮੂਹਰੇ ਇੱਕ ਗੁੱਜਰ ਤੇ 35-40 ਮੱਝਾਂ ਨੀ। ਮੈਂ ਲਿੰਕ ਰੋਡ ਪਾ ਲਈ ਗੱਡੀ, ਕਿਹੜੇ ਪਾਸੇ ਭੱਜਾਂ ਨੀ। ਮੂਹਰੇ ਇੱਕ ਗੁੱਜਰ ਤੇ 35-40 ਮੱਝਾਂ ਨੀ। ਉਹ ਕਰ ਧੰਨਵਾਦ ਮੇਰਾ, ਮੇਰਾ ਧੰਨਵਾਦ ਕਰ। ਕਾਹਦਾ ਧੰਨਵਾਦ? ਕਰ ਧੰਨਵਾਦ ਵੇੜ ਮੇਰਾ, ਮੁੜ ਘਰ ਨਾ ਆ ਗਿਆ। ਮੇਰੇ ਨਾਲ ਤਾਂ ਪਿੱਛੇ ਮੁੜ ਜਾ। ਮੈਨੂੰ ਪਤਾ ਸੀ ਅੱਗੇ ਨਰਮ ਜਿਹੇ ਸਵਾਲ ਹੀ ਬੈਠੀ ਹੈ। ਆ ਮੇਰੀ ਰੁੱਸ ਜੇ ਨਾ ਲਾਡੋ, ਮੇਰੀ ਰੁੱਸ ਜੇ ਨਾ ਲਾਡੋ, ਇਸੇ ਡਰ ਨਾ ਆ ਗਿਆ। ਨੀ ਗੋਨਿਆਣਾ ਟੱਪੇ ਫੇਰ, ਚੌਥੀ ਵਾਰੀ ਫੇਰ ਬਿੱਲੋ, ਚੌਥੀ ਵਾਰੀ ਫੇਰ ਬਿੱਲੋ ਧਰਨਾ ਆ ਗਿਆ। ਗੋਨਿਆਣਾ ਟੱਪੇ ਫੇਰ ਧਰਨਾ ਆ ਗਿਆ, ਚੌਥੀ ਵਾਰੀ ਫੇਰ ਬਿੱਲੋ ਧਰਨਾ ਆ ਗਿਆ।